ਭੋਲੇ ਭਾਲੇ ਮਰਦਾਂ ਨੂੰ ਫਸਾਉਣ ਲਈ ਹਨੀ ਟ੍ਰੈਪ ਗਿਰੋਹ ਵੱਲੋਂ ਦੋ ਰਾਜਾਂ ਦੀ ਹੱਦ ਤੇ ਚਲਾਇਆ ਜਾ ਰਿਹਾ ਸੀ ਅੱਡਾ। ਮਰਦਾਂ ਨੂੰ ਝਾਂਸੇ ਵਿੱਚ ਲੈ ਕੇ ਘਰ ਬੁਲਾਉਣ ਪਿੱਛੋਂ ਉਹਨਾਂ ਦੀ ਜਬਰੀ ਵੀਡੀਓ ਬਣਾ ਕੇ ਬਲਾਤਕਾਰ ਦੇ ਝੂਠੇ ਮਾਮਲੇ ਵਿੱਚ ਫਸਾਉਣ ਦੀ ਦਿੰਦੇ ਸੀ ਧਮਕੀ। ਔਰਤ ਵੱਲੋਂ ਬੈਂਕ ਤੋਂ ਕਰਜ਼ਾ ਲੈਣ ਦੇ ਬਹਾਨੇ ਬੈਂਕ ਕਰਮਚਾਰੀ ਨੂੰ ਘਰ ਸੱਦ ਕੇ ਆਪਣਾ ਸ਼ਿਕਾਰ ਬਣਾਉਣ ਤੋਂ ਬਾਅਦ ਹੋਇਆ ਧੰਦੇ ਦਾ ਪਰਦਾਫਾਸ਼। ਕਿੱਲਿਆਂਵਾਲੀ ਪੁਲਿਸ ਨੇ ਗਿਰੋਹ ਨੂੰ ਚਲਾਉਣ ਵਾਲੀ ਮਹਿਲਾ ਨੂੰ ਕੀਤਾ ਕਾਬੂ, ਸਾਥੀ ਮਰਦ ਦੀ ਕੀਤੀ ਜਾ ਰਹੀ ਹੈ ਭਾਲ, ਹੋਰ ਹੋ ਖੁਲਾਸੇ ਹੋਣ ਦੀ ਸੰਭਾਵਨਾ। ਥਾਣਾ ਕਿੱਲਿਆਂਵਾਲੀ ਦੀ ਪੁਲਿਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਭੋਲੇ ਭਾਲੇ ਮਰਦਾਂ ਨੂੰ ਹਨੀ ਟ੍ਰੈਪ ਵਿੱਚ ਫਸਾਉਣ ਪਿੱਛੋਂ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਦੀ ਜਬਰੀ ਵਸੂਲੀ ਕਰਦੇ ਸਨ। ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਮਰਦ ਅਤੇ ਔਰਤ ਵਿਰੁੱਧ ਮੁਕੱਦਮਾ ਦਰਜ ਕਰਕੇ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਪਿੰਡ ਬਾਦਲ ਦੇ ਇੱਕ ਵਿਅਕਤੀ ਵੱਲੋਂ ਕਿੱਲਿਆਂਵਾਲੀ ਦੀ ਇੱਕ ਔਰਤ ਨਾਲ ਮਿਲ ਕੇ ਇਹ ਗਿਰੋਹ ਬਣਾਇਆ ਸੀ। ਇਹ ਗਿਰੋਹ ਪੰਜਾਬ ਅਤੇ ਹਰਿਆਣਾ ਦੀ ਹੱਦ ਤੇ ਮੰਡੀ ਕਿੱਲਿਆਂਵਾਲੀ ਦੀ ਇੱਕ ਕਲੋਨੀ ਵਿੱਚ ਲਏ ਘਰ ਅੰਦਰ ਚਲਾਇਆ ਜਾ ਰਿਹਾ ਹੈ। ਪਹਿਲਾਂ ਬਣੀ ਯੋਜਨਾ ਅਨੁਸਾਰ ਇਹ ਔਰਤ ਕਿਸੇ ਮਰਦ ਨੂੰ ਘਰੇ ਬੁਲਾ ਲੈਂਦੀ ਸੀ, ਜਿਸ ਤੋਂ ਬਾਅਦ ਉਸ ਦਾ ਸਾਥੀ ਉਤੋਂ ਆ ਜਾਂਦਾ ਸੀ। ਫਿਰ ਦੋਨੇ ਘਰ ਬੁਲਾਏ ਬੰਦੇ ਦੀ ਕੁੱਟਮਾਰ ਕਰਦੇ ਅਤੇ ਜਬਰੀ ਕੱਪੜੇ ਉਤਾਰ ਕੇ ਵੀਡੀਓ ਬਣਾਉਂਦੇ। ਪਰ ਇਹਨਾਂ ਵੱਲੋਂ ਹੁਣ ਇੱਕ ਬੈਂਕ ਕਰਮਚਾਰੀ ਨੂੰ ਸ਼ਿਕਾਰ ਬਣਾਉਣ ਤੋਂ ਬਾਅਦ ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਭਾਂਡਾ ਭੰਨ ਦਿੱਤਾ। ਥਾਣਾ ਕਿੱਲਿਆਂਵਾਲੀ ਦੀ ਮੁੱਖ ਅਫਸਰ ਕਰਮਜੀਤ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਕੇਵਲ ਕ੍ਰਿਸ਼ਨ ਵਾਸੀ ਬਠਿੰਡਾ ਨੇ ਦਿੱਤੇ ਬਿਆਨਾਂ ਵਿੱਚ ਕਿਹਾ ਕਿ ਉਹ ਸੈਂਟਰਲ ਬੈਂਕ ਸ੍ਰੀ ਮੁਕਤਸਰ ਸਾਹਿਬ ਵਿਖੇ ਕਲਰਕ ਵਜੋਂ ਕੰਮ ਕਰਦਾ ਹੈ। ਇਸ ਤੋਂ ਪਹਿਲਾਂ ਉਹ ਦਸ ਸਾਲ ਤੱਕ ਪਿੰਡ ਬਾਦਲ ਵਿਖੇ ਬੈਂਕ ਦੀ ਬ੍ਰਾਂਚ ਵਿੱਚ ਡਿਊਟੀ ਕਰਦਾ ਰਿਹਾ ਹੈ, ਜਿਸ ਕਰਕੇ ਪਿੰਡ ਬਾਦਲ ਦਾ ਰਹਿਣ ਵਾਲਾ ਸਿਕੰਦਰ ਸਿੰਘ ਜੁਗਨੂ ਉਸ ਨੂੰ ਜਾਣਦਾ ਸੀ। ਸਿਕੰਦਰ ਸਿੰਘ ਨੇ ਉਸ ਦੀ ਜਾਣ ਪਹਿਚਾਣ ਕਿੱਲਿਆਂਵਾਲੀ ਦੀ ਔਰਤ ਸਪਨੀ ਰਾਣੀ ਪਤਨੀ ਵਿਨੋਦ ਕੁਮਾਰ ਨਾਲ ਕਰਾਈ। ਸਪਨਾ ਰਾਣੀ ਨੇ ਬੈਂਕ ਲੋਨ ਲੈਣ ਦਾ ਬਹਾਨਾ ਬਣਾ ਕੇ ਬੈਂਕ ਕਰਮਚਾਰੀ ਨੂੰ ਆਪਣੇ ਘਰ ਕਿੱਲਿਆਂਵਾਲੀ ਬੁਲਾਇਆ। ਜਦੋਂ ਉਹ ਉਕਤ ਔਰਤ ਦੇ ਘਰ ਕਮਰੇ ਵਿੱਚ ਬੈਠ ਕੇ ਗੱਲਬਾਤ ਕਰ ਰਿਹਾ ਸੀ ਤਾਂ ਸਿਕੰਦਰ ਸਿੰਘ ਉੱਥੇ ਆ ਗਿਆ।
ਫਿਰ ਦੋਨਾਂ ਨੇ ਉਸ ਦੀ ਵੀਡੀਓ ਬਣਾਈ ਅਤੇ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਕੇ ਉਸ ਦੇ ਸਾਰੇ ਪੈਸੇ ਕੱਢ ਲਏ। ਉਸ ਨੂੰ ਵੀਡੀਓ ਵਾਇਰਲ ਕਰਨ ਅਤੇ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਕੇ ਪੰਜਾਹ ਹਜ਼ਾਰ ਦੀ ਹੋਰ ਮੰਗ ਕੀਤੀ। ਕੇਵਲ ਕ੍ਰਿਸ਼ਨ ਦੀ ਸ਼ਿਕਾਇਤ ਤੋਂ ਬਾਅਦ ਕਿੱਲਿਆਂਵਾਲੀ ਆਰਜੀ ਥਾਣੇ ਦੀ ਪੁਲਿਸ ਨੇ ਸਿਕੰਦਰ ਸਿੰਘ ਅਤੇ ਸਪਨਾ ਰਾਣੀ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਸਪਨਾ ਰਾਣੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਵੱਲੋਂ ਸਪਨਾ ਰਾਣੀ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਪਤਾ ਲਾਇਆ ਜਾ ਰਿਹਾ ਹੈ ਕਿ ਇਸ ਗਿਰੋਹ ਨੇ ਹੁਣ ਤੱਕ ਕਿੰਨੇ ਵਿਅਕਤੀਆਂ ਨੂੰ ਸ਼ਿਕਾਰ ਬਣਾਇਆ ਜਾ ਚੁੱਕਾ ਹੈ।
ਸਾਡੇ ਕੋਲ ਇੱਕ ਅ, ਦਰਖਾਸਤ ਪੀੜਤ ਆਇਆ ਸੀ, ਕੇਵਲ ਕ੍ਰਿਸ਼ਨ, ਜਨਤਾ ਨਗਰ ਬਠਿੰਡਾ ਦਾ ਰਹਿਣ ਵਾਲਾ ਸੀ ਮਤੇ। ਉਹਨੇ ਦੱਸਿਆ ਵੀ ਉਹ ਬੈਂਕ ਦੇ ਵਿੱਚ ਜੌਬ ਕਰਦਾ ਸੀ ਤੇ ਉਹਨੂੰ ਲੋਨ ਦੇ ਬਹਾਨੇ ਕਿਸੇ ਬੰਦੇ ਨੇ ਬੁਲਾਇਆ। ਉਹਨੂੰ ਅੱਗੋਂ ਇੱਕ ਇੱਕ ਲੇਡੀ ਨੇ ਲੋਨ ਕਰਾਉਣਾ ਹੈਗਾ, ਨਾਲ ਉਹਦੇ ਇੱਕ ਲੇਡੀ ਸੀਗੀ। ਉਸ ਔਰਤ ਨੇ ਉਹਨੂੰ ਘਰੇ ਬੁਲਾ ਕੇ ਔਰ ਉਸ ਤੋਂ ਜਿਹੜੀ ਹੈਗੀ ਸੀ ਉਹ ਬ- ਜਿਹੜਾ ਉਹਦਾ ਬੰਦਾ ਸੀ ਜਿਹਨੇ ਬੁਲਾਇਆ ਸੀ, ਉਹਨੇ ਉਹਦਾ ਉਹਨਾਂ ਦੋਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ, ਪੀੜਤ ਦੀ ਤੇ ਉਸ ਲੇਡੀ ਦੀ। ਉਸ ਲੇਡੀ ਨੇ ਫਿਰ ਬਾਅਦ 'ਚ ਉਹਨੂੰ ਉਹਨਾਂ ਦੋਨਾਂ ਨੇ ਉਹਨਾਂ ਨੂੰ ਬਲੈਕਮੇਲ ਕੀਤਾ। ਉਹਦਾ ਪੰਜ ਹਜ਼ਾਰ ਰੁਪਈਆ ਜਿਹੜਾ ਉਹਦੇ ਕੋਲੋਂ ਖੋਹ ਲਿਆ, ਉਹਦਾ ਫੋਨ ਖੋਹ ਲਿਆ, ਪਲੱਸ ਉਹਨੂੰ ਫਿਰ ਬਲੈਕਮੇਲ ਕਰਦੇ ਰਹੇ ਵੀ ਤੂੰ ਘਰੋਂ ਹੋਰ ਪੈਸੇ ਮੰਗਵਾ।
ਹੂੰ।
ਤੇ ਉਹ- ਉਹਨੇ ਸਾਡੇ ਕੋਲ ਜਿਹੜੇ ਬਿਆਨ ਲਿਖਵਾਏ ਆ, ਬਿਆਨ ਦੇ ਆਧਾਰ ਤੇ ਜਿਹੜਾ ਐਫ ਆਈ ਆਰ ਦਰਜ ਹੋ ਚੁੱਕੀ ਹੈ।
ਅਹ ਕਿਹੜੇ ਸੈਕਸ਼ਨ ਦੇ ਤਹਿਤ ਕਿਹੜੀ ਕਾਰਵਾਈ ਕੀਤੀ?
ਬੀ ਐਨ ਐਸ ਤਿੰਨ ਸੌ ਅੱਠ ਸਬ ਸੈਕਸ਼ਨ ਛੇ, ਤਿੰਨ ਸੌ ਅੱਠ ਸਬ ਸੈਕਸ਼ਨ ਸੱਤ।
ਗ੍ਰਿਫਤਾਰੀ ਵੀ ਹੋਈ ਹੈ ਮੈਮ ਕਿਸੇ?
ਇਹਦੇ ਵਿੱਚ ਜਿਹੜੀ ਉਹ ਔਰਤ ਸੀਗੀ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਜਿਹੜਾ ਅਗਲਾ ਦੋਸ਼ੀ ਹੈ ਉਹ ਫਰਾਰ ਹੈ।
ਆਗਾਮੀ ਕਾਰਵਾਈ ਮੈਮ ਕੀ ਹੈ?
ਬਾਕੀ ਵੇਖਦੇ ਹਾਂ ਅੱਗੇ ਇਹਨਾਂ ਨੇ ਹੋਰ ਕਿੰਨੇ ਲੋਕਾਂ ਨਾਲ ਇਸ ਤਰ੍ਹਾਂ ਕੀਤਾ, ਪੁੱਛਗਿੱਛ ਜੋ ਵੀ ਸਾਹਮਣੇ ਆਊਗਾ।